ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਾ, ਤੂੰ ਠਾਕੁਰ ਊਚ ਭਗਵਾਨਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਰਹਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਚੈ, ਜਿਨ ਹਰ ਨਾਮ ਹਿਰਦੈ ਪਰੋਈ। ਤਿਨ ਕੀ ਧੂਰ ਨਾਨਕ ਦਾਸ ਬਚੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਸਤਾਰਾਂ ਤੇ ਅਠਾਰਾਂ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਅਬਿਨਾਸੀ ਦਾ ਭਾਵ ਹੁੰਦਾ ਨਾਸ ਹੋ ਜਾਣਾ। ਜਿਹੜੀ ਚੀਜ਼ ਵੀ ਸਾਡੀ ਅੱਖ ਵੇਖ ਰਹੀ ਹੈ ਨਾ, ਉਹਨੇ ਸਾਰੀ ਨੇ ਨਾਸ ਹੋ ਜਾਣਾ। ਚਾਹੇ ਉਹ ਸਰੀਰ ਨੇ, ਚਾਹੇ ਉਹ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਚਾਹੇ ਉਹ ਬਨਸਪਤੀ ਹੈ, ਜੋ ਵੀ ਇਸ ਅੱਖ ਨੂੰ ਦਿਸਦਾ ਹੈ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਉਹ ਸਾਰਾ ਕੁਝ ਖਤਮ ਹੋ ਜਾਣਾ ਹੈ। ਪਰ ਜੇ ਖਤਮ ਨਹੀਂ ਹੋਣਾ ਤਾਂ ਉਹ ਹੈ ਇੱਕ ਪਰਮਾਤਮਾ ਦਾ ਨਾਮ। ਪਰਮਾਤਮਾ ਦਾ ਨਾਮ ਜਿਹੜਾ ਉਹ ਨਾ ਕਦੇ ਖਤਮ ਹੋਇਆ ਤੇ ਨਾ ਕਦੇ ਖਤਮ ਹੋਣਾ। ਜਿਵੇਂ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ ਨਾ, ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਐ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਵੇਂ ਅਸੀਂ ਆਪਣੇ ਜੀਵਨ ਦੀ ਗੱਲ ਕਰਦੇ ਹਾਂ ਕਿ ਅੱਜ ਦਾ ਸਮਾਂ ਤੇ ਜਿਹੜਾ ਲੰਘ ਚੁੱਕਿਆ ਸਮਾਂ, ਇੱਕ ਆਉਣ ਵਾਲਾ ਸਮਾਂ, ਤਿੰਨ ਸਮਿਆਂ ਦੀ ਗੱਲ ਹੁੰਦੀ ਹੈ। ਵਰਤਮਾਨ, ਭੂਤਕਾਲ ਤੇ ਭਵਿੱਖ ਕਾਲ, ਤਿੰਨਾਂ ਦੀ ਗੱਲ ਹੁੰਦੀ ਹੈ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਾਰ ਦੀ ਗੱਲ ਕੀਤੀ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿ ਜਦੋਂ ਦੁਨੀਆ ਹੀ ਨਹੀਂ ਸੀ ਇੱਥੇ, ਇਸ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਸੀ, ਉਦੋਂ ਵੀ ਕਹਿੰਦੇ ਪਰਮਾਤਮਾ ਦਾ ਨਾਮ ਸੱਚਾ ਸੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਅਸੀਂ ਗੁਰਬਾਣੀ ਚੋਂ ਪੜ੍ਹਦੇ ਹਾਂ। ਗੁਰੂ ਸਾਹਿਬ ਕਹਿੰਦੇ ਐ ਕਿ ਅਰਬਾਂ ਖਰਬਾਂ ਸਾਲ ਪਹਿਲਾਂ ਜਦੋਂ ਇਸ ਸੰਸਾਰ ਤੇ ਘੁੱਪ ਹਨੇਰਾ ਸੀ ਨਾ, ਅਰਬਦ ਨਰਬਦ ਧੁੰਦੂਕਾਰਾ, ਉਦੋਂ ਵੀ ਕਹਿੰਦੇ ਪਰਮਾਤਮਾ ਦਾ ਨਾਮ ਸੱਚਾ ਸੀ। ਫਿਰ ਕਹਿੰਦੇ ਉਸ ਸੱਚੇ ਪਰਮਾਤਮਾ ਦੇ ਨਾਲ ਜੁੜੋ ਜਿਹੜਾ ਕਦੇ ਨਾਸ ਨਹੀਂ ਹੋਣਾ। ਅਵਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਕਹਿੰਦੇ ਉਹ ਜਿਹੜਾ ਅਵਿਨਾਸੀ ਪਰਮਾਤਮਾ ਨਾ, ਜਿਹੜਾ ਕਦੇ ਖਤਮ ਨਹੀਂ ਹੋਣਾ, ਕਹਿੰਦੇ ਉਹਦਾ ਸਿਮਰਨ ਕਰੀਏ। ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ। ਕਹਿੰਦੇ ਉਹਦਾ ਸਿਮਰਨ ਜਦੋਂ ਕਰੋਗੇ ਨਾ ਤਾਂ ਹੋਣਾ ਕੀ ਹੈ? ਸਿਮਰਤ ਸਭ ਮਲ ਖੋਈ। ਜਿਹੜੀ ਸਾਡੇ ਅੰਦਰ ਮੈਲ ਲੱਗੀ ਹੋਈ ਹੈ ਨਾ, ਜਿਹੜੀ ਸਾਡੀ ਬੁੱਧੀ ਖੋਟੀ ਹੋਈ ਪਈ ਹੈ, ਕਹਿੰਦੇ ਉਹ ਸਾਰੀ ਦੀ ਸਾਰੀ ਬੁੱਧੀ ਵੀ ਸਾਫ਼ ਹੋ ਜਾਣੀ ਹੈ। ਬੁੱਧੀ ਸਾਡੀ ਖੋਟੀ ਕਿਵੇਂ ਹੈ? ਬੰਦਾ ਸਹੀ ਹੁੰਦਾ ਉਹਨੂੰ ਕਹੀ ਜਾਂਦੇ ਨੇ ਇਹ ਤੇ ਪਾਗਲ ਹੈ। ਪਾਗਲ ਅਸੀਂ ਹੁੰਨੇ ਆ। ਬੰਦੇ ਦੇ ਅੰਦਰ ਕੁਝ ਹੋਰ ਚੱਲ ਰਿਹਾ, ਬੰਦਾ ਗੱਲ ਕੋਈ ਹੋਰ ਕਰਦਾ, ਸਮਝਣ ਵਾਲੇ ਕੁਝ ਹੋਰ ਸਮਝਦੇ ਆ, ਭਾਵ ਕਿ ਮੈਲੀ ਮੱਤ ਹੈ। ਜੇ ਅਸੀਂ ਉਸ ਅਵਿਨਾਸੀ ਪਰਮਾਤਮਾ ਦੇ ਨਾਲ ਜੁੜਾਂਗੇ ਨਾ, ਕਹਿੰਦੇ ਉਹ ਜਿਹੜੀ ਮੈਲੀ ਮੱਤ ਹੈ ਉਹ ਵੀ ਸਾਫ਼ ਹੋ ਜਾਣੀ ਹੈ। ਸਿਮਰਤ ਸਭ ਮਲ ਖੋਈ। ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੈ ਕੋਈ। ਕਹਿੰਦੇ ਇਹ ਗੁਣਾਂ ਦਾ ਖਜ਼ਾਨਾ ਹੈ। ਕਿਹੜਾ? ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਪੰਦਰਾਂ ਭਗਤਾਂ ਦੀ ਬਾਣੀ, ਗਿਆਰਾਂ ਭੱਟਾਂ ਦੀ ਬਾਣੀ, ਛੇ ਗੁਰਸਿੱਖਾਂ ਦੀ ਬਾਣੀ, ਚਾਰ ਛੇ ਗੁਰੂ ਸਾਹਿਬ ਦੀ ਬਾਣੀ, ਚਾਰ ਗੁਰਸਿੱਖਾਂ ਦੀ ਬਾਣੀ। ਕਹਿੰਦੇ ਇਹ ਜਿਹੜੀ ਸਾਰੀ ਦੀ ਸਾਰੀ ਬਾਣੀ ਹੈ ਨਾ ਜੀ, ਕਹਿੰਦੇ ਇਹ ਗੁਣਾਂ ਦਾ ਖਜ਼ਾਨਾ ਹੈ। ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੈ ਕੋਈ। ਕਹਿੰਦੇ ਇਹ ਚੀਜ਼ ਨੂੰ ਕੋਈ ਵਿਰਲਾ ਵਿਰਲਾ ਪਾਉਂਦਾ। ਇਹ ਨਹੀਂ ਹੈ ਕਿ ਹਰ ਇੱਕ ਬੰਦਾ ਆਉਂਦੇ ਅਸੀਂ ਸਾਰੇ ਆ, ਪਰ ਗੁਰੂ ਸਾਹਿਬ ਕਹਿੰਦੇ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਹਿੰਦੇ ਕਰੋੜਾਂ 'ਚ ਇੱਕ ਅੱਧਾ ਹੁੰਦਾ ਜਿਹੜਾ ਉਸ ਪਰਮਾਤਮਾ ਨੂੰ ਆਪਣੇ ਦਿਲ 'ਚ ਥਾਂ ਦੇ ਦਿੰਦਾ, ਆਪਣੇ ਦਿਲ 'ਚ ਵਸਾ ਲੈਂਦਾ। ਅਸੀਂ ਤੇ ਆਪਣੇ ਦਿਲ 'ਚ ਥਾਂ ਹੀ ਨਹੀਂ ਦਿੱਤੀ।
ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਮੇਰੇ ਮਨ ਜਪ, ਕਹਿੰਦੇ ਉਹਨੂੰ ਜਪ ਕਿਹਨੂੰ? ਗੁਰ ਗੋਪਾਲ। ਗੋ ਨਾਮ ਧਰਤੀ ਦਾ, ਪਾਲ ਨਾਮ ਪਾਲਣਾ ਕਰਨ ਵਾਲੇ ਦਾ, ਗੋ ਨਾਮ ਹਨੇਰੇ ਦਾ, ਪਾਲ ਨਾਮ ਚਾਨਣ ਦਾ। ਕਹਿੰਦੇ ਜਿਹੜਾ ਹਨੇਰੇ 'ਚ ਚਾਨਣ ਕਰਦੇ, ਜਿਹੜਾ ਇਸ ਧਰਤੀ ਦੀ ਪਾਲਣਾ ਕਰਦਾ, ਕਹਿੰਦੇ ਉਸ ਪਰਮਾਤਮਾ ਨੂੰ ਜਪ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜੋ ਦੁੱਖ ਨਾ ਹੋਏ। ਕਹਿੰਦੇ ਪਰਮਾਤਮਾ ਇਸ ਤਰ੍ਹਾਂ ਦਾ, ਇਹਨੂੰ ਜਪਣ ਦੇ ਨਾਲ ਜਾ ਕੀ ਸਰਣ, ਕਹਿੰਦੇ ਜੇ ਇਹਦੀ ਸ਼ਰਨ ਚ ਆ ਜਾਗੇ ਨਾ, ਜਾ ਕੀ ਸਰਣ ਪਿਆ ਸੁਖ ਪਾਈਐ, ਸਾਰੇ ਸੁੱਖ ਦੁਨੀਆ ਦੇ ਜਿੰਨੇ ਵੀ ਹੈਗੇ ਐ, ਉਹ ਕਹਿੰਦੇ ਤੇਰੀ ਝੋਲੀ 'ਚ ਪੈ ਜਾਣੇ। ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜੋ ਦੁੱਖ ਨਾ ਹੋਏ। ਕਹਿੰਦੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਆਉਣਾ ਸੀ ਤੇ ਹਰ ਟਾਈਮ ਦੁਖੀ ਰਹਿੰਦੇ ਆ ਜੀ, ਦੂਜੇ ਨੂੰ ਇਹ ਵੇਖ ਵੇਖ ਦੁਖੀ ਹੋਈ ਜਾਂਦੇ ਆ। ਆਪਣੇ ਅੰਦਰ ਨੂੰ ਝਾਤੀ ਮਾਰੋ, ਜਿੱਦੇ ਆਪਣੇ ਅੰਦਰ ਨੂੰ ਝਾਤੀ ਮਾਰ ਲਈ, ਗੁਰੂ ਦੀ ਸ਼ਰਨ ਚ ਆ ਗਏ, ਦੂਜਿਆਂ ਦੀ ਗੱਲ ਛੱਡ ਕੇ ਆਪਣੇ ਆਪ ਨੂੰ ਵੇਖਾਂਗੇ ਕਿ ਮੇਰੇ ਅੰਦਰ ਕੀ ਚੱਲਦਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਵੇਖਣ ਲੱਗੇ ਨਾ, ਬੰਦਾ ਸੁਖੀ ਹੋ ਜਾਣਾ, ਦੁੱਖ ਨਾ ਕੋਈ, ਦੁੱਖ ਹੁੰਦਾ ਹੀ ਨਹੀਂ ਕੋਈ। ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਏ। ਕਹਿੰਦੇ ਕੋਈ ਵੀ ਦੁੱਖ ਤੇਰੀ ਜ਼ਿੰਦਗੀ 'ਚ ਨਹੀਂ ਰਹਿਣਾ। ਰਹਾਓ, ਰਹਾਓ ਦਾ ਭਾਵ ਠਹਿਰਾਉਣਾ, ਰੁਕਣਾ। ਰੁਕਣ ਤੋਂ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਇੱਥੇ ਗੁਰੂ ਅਰਜਨ ਸਾਹਿਬ ਨੇ ਕਹਿੰਦੇ ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਹੁਣ ਵੱਡਿਆਂ ਭਾਗਾਂ ਦੇ ਨਾਲ ਸਤ ਸੰਗਤ ਮਿਲਦੀ ਹੈ ਜੀ। ਕੋਈ ਵਿਰਲਾ ਉੱਠ ਕੇ ਆਇਆ ਹੈ, ਨਹੀਂ ਸਭ ਮੰਜਿਆਂ ਦੇ ਵਿੱਚ ਅਜੇ ਸੁੱਤੇ ਪਏ ਹੈ ਜੀ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਅਰਦਾਸ ਹੋਈ, ਕਦੋਂ ਸਮਾਂ ਦੱਸਿਆ ਗਿਆ, ਕਦੋਂ ਪ੍ਰਕਾਸ਼ ਹੋਇਆ ਗੁਰੂ ਸਾਹਿਬ ਦਾ। ਪਰ ਜਿਹੜੇ ਇਸ ਸੰਗਤ ਦੇ ਵਿੱਚ ਆਉਂਦੇ ਆ ਨਾ ਜੀ, ਉਹਨਾਂ ਦੇ ਬਾਬਤ ਗੁਰੂ ਅਰਜਨ ਸਾਹਿਬ ਨੇ ਕਹਿੰਦੇ ਵੱਡ ਭਾਗੀ ਸਾਧ ਸੰਗ ਪ੍ਰਾਪਤ। ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਸੰਗਤ ਪ੍ਰਾਪਤ ਹੁੰਦੀ ਹੈ। ਗੁਰਬਾਣੀ ਸੁਣ ਲੈਣੀ, ਗੁਰਬਾਣੀ ਪੜ੍ਹ ਲੈਣੀ, ਗੁਰਬਾਣੀ ਵਿਚਾਰ ਲੈਣੀ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿੰਨ ਭੇਟਤ ਦੁਰਮਤ ਖੋਈ। ਇਹਨੂੰ ਪ੍ਰਮਾਤਮਾ ਨੂੰ ਮਿਲ ਕੇ ਜਿਹੜੀ ਸਾਡੀ ਖੋਟੀ ਮੱਤ ਹੈ, ਉਹ ਸਾਰੀ ਦੀ ਸਾਰੀ ਨਿਰਮਲ ਹੋ ਜਾਣੀ ਹੈ।
ਨਿਰਮਲ ਕਿਸ ਤਰ੍ਹਾਂ ਹੋਣੀ ਹੈ? ਜਿਵੇਂ ਗੰਗਾ ਦਾ ਪਾਣੀ ਬਹੁਤ ਸਾਫ਼ ਹੈ, ਕਹਿੰਦੇ ਗੰਗਾ ਦੇ ਪਾਣੀ ਵਰਗੀ ਇਹ ਮੱਤ ਹੋ ਜਾਣੀ ਹੈ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਨੀਰ ਕਹਿੰਦੇ ਪਾਣੀ ਨੂੰ, ਕਹਿੰਦੇ ਜਿਵੇਂ ਗੰਗਾ ਦਾ ਪਾਣੀ ਸਾਫ਼ ਹੈ ਨਾ, ਜਦੋਂ ਤੁਸੀਂ ਪ੍ਰਮਾਤਮਾ ਦੇ ਨਾਲ ਜੁੜੋਗੇ, ਜਾ ਕੀ ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਕਹਿੰਦੇ ਆ ਜਿਹੜੀ ਦੁਰਮਤ ਮਾੜੀ ਮੱਤ ਹੈ ਨਾ, ਕਹਿੰਦੇ ਇਹ ਸਾਫ਼ ਹੋ ਜਾਣੀ ਹੈ, ਇਹ ਗੁਰੂ ਦੇ ਦੱਸੇ ਤੇ ਚੱਲਣ ਲੱਗ ਜਾਣੀ ਹੈ, ਸਾਰਾ ਕੰਮ ਹੀ ਸੋਹਣਾ ਬਣ ਜਾਣਾ। ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਤਿੰਨ ਕੀ ਧੂਰ, ਧੂਰ ਕਹਿੰਦੇ ਚਰਨਾਂ ਦੀ ਧੂੜ, ਤਿੰਨ ਕੀ ਧੂਰ ਨਾਨਕ ਦਾਸ ਵਾਛੈ। ਨਾਨਕ ਵੀ ਆਪਣੇ ਆਪ ਨੂੰ ਦਾਸ ਲਿਖ ਕੇ ਨਾ ਉਹ ਕਹਿੰਦੇ ਆ ਮੈਨੂੰ ਵੀ ਉਹ ਗੁਰੂ ਸਿੱਖਾਂ ਦੀ ਧੂੜ ਦੇ ਦਿਓ ਜਿਨ੍ਹਾਂ ਹਰ ਨਾਮ ਹਿਰਦੇ ਪਰੋਈ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਪਰੋ ਲਿਆ, ਪੱਕਾ ਕਰ ਲਿਆ ਕਿ ਮੈਂ ਹੁਣ ਆਪਣੇ ਗੁਰੂ ਤੋਂ ਬਿਨਾਂ ਹੋਰ ਨਹੀਂ ਕਿਤੇ। ਬਸ ਜਿਹਨੇ ਇਹ ਗੱਲ ਪੱਕੀ ਕਰ ਲਈ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮੈਂ ਵੀ ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾ। ਉਹਨਾਂ ਦੇ ਚਰਨਾਂ ਦੀ ਧੂੜੀ ਨੂੰ ਲੋਚਦੇ ਆ ਗੁਰੂ ਨਾਨਕ ਸਾਹਿਬ ਮਹਾਰਾਜ ਵੀ। ਕਹਿੰਦੇ ਜਿਹੜੇ ਇਨਸਾਨ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਆ, ਅਸੀਂ ਤੇ ਉਹਦੇ ਤੋਂ ਨਮਸਕਾਰ ਵਾਰਨੇ ਵਾਰਨੇ ਜਾਂਦੇ ਆ ਜੀ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ, ਤਿਨ ਕੀ ਧੂਰ ਨਾਨਕ ਦਾਸ ਵਾਛੈ, ਜਿਨ ਹਰ ਨਾਮ ਹਿਰਦੈ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।